ਪੰਜਾਬ ਦੇ ਵਿੱਚ ਬਹੁਤ ਲੋਕਾਂ ਤੇ ਝੂਠੇ ਪਰਚੇ ਪਏ ਆ ਬਹੁਤ ਲੋਕਾਂ ਦੇ ਝੂਠੇ ਪਰਚੇ ਪਏ ਆ ਪਰ ਇੱਕ ਗੱਲ ਦੱਸੋ ਉਸ ਟਾਈਮ ਤੇ ਕੇਸਰੀਵਾਲ ਚੁੱਪ ਬੈਠਾ ਸੀ ਜਾਂ ਕੋਮਾ ਦੇ ਵਿੱਚ ਸੀ ਕਿ ਕੇਸਰੀਵਾਲ ਨੂੰ ਪਤਾ ਨਹੀਂ ਲੱਗਿਆ ਦੇ ਅਸਤੀਫਾ ਕੇਸਰੀਵਾਲ ਦੇ ਅਸਤੀਫਾ ਲੋਕ ਡੀ ਕਰ ਰਹੇ ਆ ਤੇਰੇ ਅਸਤੀਫੇ ਦੀ ਉਹ ਜਿਹੜੀ ਤੇਰੀ ਪਾਰਟੀ ਦੇ ਅਧਿਕਾਰ ਆ ਤੂੰ ਉਹਨਾਂ ਨੂੰ ਸਾਦ ਕੇ ਕਹਿਣਾ ਕਿ ਮੈਂ ਅਸਤੀਫਾ ਦੇ ਰਿਆਂ ਉਹ ਥੱਲੇ ਬੈਠੇ ਬਾਹਾਂ ਹਲਾਈ ਜਾਂਦੇ ਆ ਨਹੀਂ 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 ਇਹ ਫਿਲਮ ਦੀ ਸ਼ੂਟਿੰਗ ਜੀ ਕਿਤੇ ਹੋਰ ਕਰਿਆ ਕਰੋ ਐਵੇਂ ਹੁਣ ਤੁਹਾਡੀਆਂ ਜਿਹੜੇ ਫਿਲਮਾਂ ਦੀਆਂ ਸਟੋਰੀਆਂ ਤੁਸੀਂ ਰਿਲੀਜ਼ ਤਾਂ ਬਾਅਦ ਚ ਕਰਦੇ ਆ ਪਰ ਲੋਕਾਂ ਨੂੰ ਕਹਾਣੀ ਦਾ ਪਹਿਲਾਂ ਹੀ ਪਤਾ ਹੁੰਦਾ ਤੇਰੀ ਸਰਕਾਰ ਆ ਚਿੱਟੀ ਐਕਟਿਵਾ ਵਰਗੀ ਆ ਸੁਣੀ ਚੱਲ ਗੱਲ ਤੇਰੀ ਸਰਕਾਰ ਆ ਚਿੱਟੀ ਐਕਟਿਵਾ ਵਰਗੀ ਆ ਵੇਖਣ ਨੂੰ ਬਹੁਤ ਸੋਹਣੀ ਲੱਗਦੀ ਆ ਗਾਂ ਜਾਂ ਬੱਸ ਇੰਨੀ ਕੀ ਵਿਖਾਉਣੀ ਐ ਦੀ ਸਰਕਾਰ ਵੇਖਣ ਨੂੰ ਤੇਰੀ ਸਰਕਾਰ ਬਹੁਤ ਸੋਹਣੀ ਆ ਜਿਵੇਂ ਆ ਚਿੱਟੀ ਐਕਟਿਵਾ ਸੋਹਣੀ ਆ ਪਰ ਇਹ ਬੈਂਡਰੀ ਤੇ ਚੱਲਦੀ ਆ ਜਿਸ ਦਿਨ ਇਹਦੀ ਬੈਂਡਰੀ ਖਤਮ ਹੋ ਗਈ ਉਸ ਤੋਂ ਬਾਅਦ ਇਹ ਕਿਸੇ ਕੰਮ ਦੀ ਨਹੀਂ ਔਰ ਉਸੇ ਤਰ੍ਹਾਂ ਜਿਸ ਦਿਨ ਤੁਹਾਡੀ ਸਰਕਾਰ ਦੇ 5 ਸਾਲ ਪੂਰੇ ਹੋ ਗਏ ਉਸ ਤੋਂ ਬਾਅਦ ਫੋਡੇ ਆ ਐਕਟੀਵਾ ਦੇ ਵਿੱਚ ਤਾਂ ਕੋਈ ਬੈਟਰੀ ਪਵਾ ਲੂਗਾ ਐਕਟੀਵਾ ਵਾਲਾ ਐਕਟੀਵਾ ਦੇ ਵਿੱਚ ਤਾਂ ਬੈਟਰੀ ਪਵਾ ਲੂਗਾ ਐਕਟੀਵਾ ਵਾਲਾ ਪਰ ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਐਵੇਂ ਅਸਤੀਫਿਆਂ ਦੇ ਡਰਾਮੇ ਜੇ ਕਿਤੇ ਹੋਰ ਕਰੀ ਐਵੇਂ ਡਰਾਮੇ ਡਰਾਮੇ ਨਹੀਂ ਖੇਡੇਦੇ ਹੁੰਦੇ ਹੁਣ ਜੇਲ੍ਹ ਦੇ ਵਿੱਚ ਜਾ ਕੇ ਆਪਦੇ ਆਪ ਨੂੰ ਕਹਿਣਾ ਨਾ ਕਿ ਮੋਦੀ ਸਾਹਿਬ ਐਸੇ ਕਰ ਰਹੇ ਆ ਮੋਦੀ ਸਾਹਿਬ ਐਸੇ ਕਰ ਰਹੇ ਆ ਕਿ ਮੋਦੀ ਸਾਹਿਬ ਕੋ ਐਸੇ ਨਹੀਂ ਕਰਨਾ ਚਾਹੀਏ ਉਹ ਭਾਈ ਸਾਹਿਬ ਛੱਡ ਦੇ ਗੱਲ ਅਸਤੀਫਾ ਦੇਉਂਗਾ ਮੈਂ ਨਵੀਂ ਬਣੀ ਲਾਰਨੀ ਮੇਰੇ ਸੰਦਾ ਵੱਲ ਵੇਖ ਅੱਗੇ ਤੁਹਾਡੇ ਪੰਜਾਬ ਵਾਲਿਆਂ ਨੇ ਕਿੰਨੇ ਕ ਅਸਤੀਫੇ ਦਿੱਤੇ ਆ ਅੱਜ ਕੇਜਰੀਵਾਲ ਉੱਚੀ ਉੱਚੀ ਬੋਲਦਾ ਐ ਮੋਢੇ ਰੱਖ ਕੇ ਬੋਲਦਾ ਜਿਹੜੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਬਹੁਤ ਲੋਕਾਂ ਤੇ ਝੂਠੇ ਪਰਚੇ ਪਏ ਆ ਬਹੁਤ ਲੋਕਾਂ ਦੇ ਝੂਠੇ ਪਰਚੇ ਪਏ ਆ ਪਰ ਇੱਕ ਗੱਲ ਦੱਸੋ ਉਸ ਟਾਈਮ ਤੇ ਕੇਸਰੀਵਾਲ ਚੁੱਪ ਬੈਠਾ ਸੀ ਜਾਂ ਕੋਮਾ ਦੇ ਵਿੱਚ ਸੀ ਕਿ ਕੇਸਰੀਵਾਲ ਨੂੰ ਪਤਾ ਨਹੀਂ ਲੱਗਿਆ ਅੱਜ ਕੇਸਰੀਵਾਲ ਇਹ ਕਹਿ ਰਿਹਾ ਕਿ ਜੀ ਮੈਂ ਤਾਂ ਜਿਹੜਾ ਕਹਿ ਲੋ ਕਿ ਅਸਤੀਫਾ ਦੇ ਦੇਣਾ ਤੇ ਜੇਕਰ ਲੋਕ ਮੈਨੂੰ ਵੋਟ ਪਾਉਣਗੇ ਤੇ ਮੈਂ ਆਪਦੀ ਕੁਰਸੀ ਤੇ ਬੈਠੂੰਗਾ ਨਹੀਂ ਤਾਂ ਨਹੀਂ ਬੈਠਣਾ ਇਹਦਾ ਮਤਲਬ ਪਤਾ ਕੀ ਆ ਜਿਵੇਂ ਕਸਟੈਂਟ ਨਹੀਂ ਖੇਡਦੇ ਹੁੰਦੇ ਐਕਟਰ ਜੀ ਇਧਰ ਝਾਤੀ ਮਾਰੋ ਸਾਡੀਆਂ ਗੱਲਾਂ ਵੱਲ ਵੀ ਇਹਦਾ ਮਤਲਬ ਇਹ ਆ ਕਿ ਲੋਕ ਕਹਿੰਦੇ ਯਾਰ ਅਸਤੀਫਾ ਰਹੀ ਬੈਠਾ ਕੇਜਰੀਵਾਲ ਯਾਰ ਵਾਕਈ ਆ ਅਸਤੀਫਾ ਨਹੀਂ ਬੈਠਾ ਕੇਜਰੀਵਾਲ ਕਿਉਂਕਿ ਜਿਹੜੇ ਇਸ ਦੇਸ਼ ਦੇ ਲੋਕ ਆ ਉਹ ਇਦੋਂ ਉੱਤੇ ਜ਼ਿਆਦਾ ਨਹੀਂ ਸੋਚਦੇ ਮੈਂ ਇੱਕ ਦਿਹਾੜੀਦਾਰ ਬੰਦਾ ਤੁਹਾਡੇ ਸਾਹਮਣੇ ਲਿਆਉਣਾ ਆਈ ਬਈ ਮਾੜਾ ਜੋਰੇ ਆਜਾ ਆਜਾ ਲੈ ਹੁਣ ਆਪਾਂ ਜੋ ਬੋਲਣਾ ਸੱਚ ਬੋਲਣਾ ਸੱਚੀ ਬੋਲਾਂਗਾ ਹਾਂ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਆ ਮੈਂ ਇਹ ਗੱਲ ਕਹਿਣਾ ਕਿ ਮੈਨੂੰ ਇਹ ਨਸੀਬ ਨਾ ਹੋਵੇ ਜੇ ਮੈਂ ਝੂਠ ਬੋਲਦਾ ਵਾਂ ਭਗਵਾਨ ਤੁਹਾਡੀ ਸਰਕਾਰ ਬਣੀ ਆ ਜੇ ਇੱਧਰ ਹੀ ਆ ਜਾ ਕੋਈ ਨਹੀਂ ਇੱਧਰ ਨੂੰ ਵਿਖਾ ਨਾ ਤੁਹਾਡੀ ਸਰਕਾਰ ਬਣੀ ਨੂੰ 3 ਸਾਲ ਹੋ ਗਏ ਆ ਅੱਛਾ ਜੀ ਤੁਸੀਂ ਇਹ ਗੱਲ ਦੱਸੋ 3 ਸਾਲਾਂ ਦੇ ਵਿੱਚ ਸਰਕਾਰ ਨੇ ਕੁਝ ਕੀਤਾ ਹੋਵੇ ਕੁਝ ਨਹੀਂ ਕੀਤਾ ਕੀਤਾ ਕਰਨਾ ਕੀ ਸੀ ਉਹਨੇ ਜਾਂ ਹਸਪੀਟਲਾਂ ਦਾ ਕੁਝ ਸਵਾਰਿਆ ਹੋਵੇ ਕੁਝ ਨਹੀਂ ਸਵਾਰਿਆਗਾ ਅਜੇ ਤੱਕ ਵਿਚਾਰੇ ਰੁੱਲਦੇ ਫਿਰਦੇ ਗਰੀਬ ਵਿੱਚ ਇਹ ਚੀਜ਼ ਇਹਨਾਂ ਨੇ মিডিਆ ਚੈਨਲਾਂ ਤੇ ਰੋਕ ਥਾਮ ਲਾਈ ਆ ਕਿਤੇ ਵਿਖਾਣਾ ਦੇਈ ਨਹੀਂ ਕਈ ਚੈਨਲ ਇਹਨਾਂ ਨੇ ਬੰਦ ਕੀਤੇ ਆ ਕਈਆਂ ਦੀਆਂ ਰੀਚਾਂ ਘਟਾਤੀਆਂ ਕਿ ਲੋਕ ਦੱਸ ਨਾ ਸਕਣ ਜਦੋਂ ਆਮ ਆਦਮੀ ਪਾਰਟੀ ਸੀ ਉਦੋਂ ਪਹਿਲਾਂ ਟੀਚਰ ਪੂਰੇ ਨਹੀਂ ਸੀ ਇਹ ਰੌਲਾ ਪਾਉਂਦੇ ਸੀ ਕੀ ਅੱਜ ਤੁਹਾਡੇ ਸਕੂਲ ਆ ਜਿਹੜਾ ਤੁਹਾਡੇ ਪਿੰਡ ਦਾ ਉਹਦੇ ਵਿੱਚ ਟੀਚਰ ਪੂਰੇ ਹੈਗੇ ਨੌਨ ਮੈਡੀਕਲ ਕਮਰਸ ਦੇ ਨਹੀਂ ਹੈਗੇ ਨਹੀਂ ਹੈਗੇ ਮੈਂ ਹਜੇ ਘਰ ਪੇਂਟ ਕਰਕੇ ਆਇਆ ਪਰਸੋਂ ਹੀ ਹੈ ਜੀ ਹਾਂ ਕੋਈ ਪੜਾਈ ਆਣੀਗੀ ਕੁਛ ਵੀ ਐਣੀ ਚੱਜਦਾ ਉਹ ਉਹ ਡਿਊਟੀ ਦਾ ਮਾਸਟਰੇ ਲਾ ਦਿੰਦੇ ਆ ਹੁਣ ਗਰੀਬਾਂ ਨੂੰ ਇਹਨਾਂ ਨੇ ਕੁਛ ਦਿੱਤਾ ਹੋਵੇ ਕੁਛ ਨਹੀਂ ਦਿੱਤਾ ਗਰੀਬਾਂ ਨੂੰ ੱੱਕੇ ਖਾਂਦੇ ਫਿਰਦੇ ਗਰੀਬ ਵਿਚਾਰੇ ਸਾਰੇ ਹੁਣ ਵੋਟ ਪਾਉਂਗੇ ਇਹਨਾਂ ਨੂੰ ਗਾਹ ਨੂੰ ਨਾ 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 ਆਹ ਵੇਖ ਲਓ ਮੈਂ ਕੀ ਕਿਆ ਸੀ ਵੀ ਆਹ ਐਕਟਿਵਾ 'ਚ ਕੋਈ ਬੈਂਡਰੀ ਲਖਾ ਲੂਗਾ ਪਰ ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਪਹਿਲਾ ਨੰਬਰ ਤਾਇਆ ਕੇਸਰੀਵਾਲ ਸਾਹਿਬ ਕਿ ਤੁਸੀਂ तो सरकार आई थी नशे के नाम से भाषण मैं तो आप ही दिना आपकी सरकार आई थी नशे को बंद कराने के लिए अब केजरीवाल मैं हूं आपकी सरकार नशा बंद कराने के लिए पंजाब में आई थी पर अब पंजाब से लोगों से पूछो कि कौन सा नशा बंद हुआ है क्या ये ड्रग्स बंद हुई है या ये शराब का गपला बंद हुआ है कौन सा नशा बंद हुआ है हां लोग दही मखण तो बंद हो गयी पर नशा बंद नहीं होया दूसरी तो सरकार की सी के जो आपका ये कैप्टन अमरिंदर सिंह ने वो रोजगार वाले कार्ड दिए हैं, और जो आपको बोला है कि हम बेरोजगारों को पच्चीस पच्चीस सौ रुपया देंगे ਆਪ ਉਹ ਕਾਟ ਫੇਕਣਾ ਮਤ ਉਸ ਕਾਟ ਕੋ ਸੰਭਾਲ ਕਰ ਰੱਖਣਾ ਹਮ ਉਸ ਕਾਡ ਪਰ 25-2500 ਰੁਪਏ ਬੇਰੋਜ਼ਗਾਰੋ ਕੋ ਦੇਂਗੇ ਉਹ ਥੱਲੋ ਤਾੜੀਆਂ ਜਿਵੇਂ ਅੱਜ ਚੱਲੀਆਂ ਦਾ ਕੇਸਰੀਵਾਲ ਨਹੀਂ ਉਹ ਮੈਂ ਕਹਿੰਨਾ ਦੇਸ਼ ਦੇ ਲੋਕੋ ਤੁਸੀਂ ਕੇਸਰੀਵਾਲ ਨੂੰ ਕਹੋ ਕਿ ਦੇਸ਼ ਅਸਤੀਫਾ ਜੇਕਰ ਵਕਈ ਤੈਨੂੰ ਦੇਸ਼ ਦੇ ਲੋਕਾਂ ਦਾ ਫਿਕਰਾਂ ਝੂਠਾਂ ਦੀ ਸਰਕਾਰ ਜੇਕਰ استਿਫਾ ਦੇਣਾ ਦੇ ਤੇਰੀ ਸਰਕਾਰ ਪੰਜਾਬ ਦੇ ਵਿੱਚ ਪੰਜਾਬ ਦੇ ਮਸਲਿਆਂ ਤੇ ਗੱਲ ਕਰ ਮੇਰੇ ਨਾਲ ਪੰਜਾਬ ਦੇ ਵਿੱਚ ਅੱਜ ਵੀ ਬੇਰੋਜ਼ਗਾਰੀ ਆ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਅੱਜ ਵੀ ਧੱਕਾ ਹੋ ਰਿਹਾ ਤੁਸੀਂ ਜੇਲ੍ਹਾਂ ਦੀ ਗੱਲ ਕਰਦੇ ਆ ਤੁਹਾਡੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਨਸ਼ੇ ਦੇ ਖਿਲਾਫ ਗੱਲ ਕਰਦਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਚੱਕ ਕੇ ਸਿਰ ਦਿੱਤਾ ਜਾਂਦਾ ਔਰ ਉਸ ਦਿਨ ਕੇਸਰੀਵਾਲ ਚੁੱਪ ਚਾਪ ਸੀ ਕੇਸਰੀਵਾਲ ਦੀ ਜ਼ੁਬਾਨ ਕਿਉਂ ਨਹੀਂ ਨਿਕਲਦੀ ਸੀ ਜਿਸ ਦਿਨ ਪੰਜਾਬ ਦੇ ਨੌਜਵਾਨ ਡਿਬੜੂ ਕਾ ਜੇਲ੍ਹਾਂ ਚ ਸੜਦੇ ਆ ਜਿਸ ਦਿਨ ਪੰਜਾਬ ਦਾ ਜਿਸ ਦਿਨ ਤੁਹਾਨੂੰ ਕੋਈ ਪੀਐਮ ਸਾਹਿਬ ਦਾ ਕੰਮ ਹੋਵੇ ਜਿਸ ਦਿਨ ਤੁਹਾਨੂੰ ਇੰਡੀਆ ਦੇ ਗ੍ਰਹਿ ਮੰਤਰੀ ਦਾ ਕੰਮ ਹੋਵੇ ਉਸ ਟਾਈਮ ਤੁਸੀਂ ਉਹ ਬੁੱਗੇ ਲੈ ਕੇ ਜਾ ਵਰਦੇ ਆ ਫੁੱਲ ਬੂਟੀਆਂ ਲੈ ਕੇ ਜਾ ਵਰਦੇ ਆ ਜਦੋਂ ਪੰਜਾਬ ਦੇ ਲੋਕਾਂ ਨੂੰ ਕੁਝ ਦੇਣ ਦੀ ਗੱਲ ਆਉਂਦੀ ਆ ਜਦੋਂ ਦੇਸ਼ ਦੇ ਲੋਕਾਂ ਦੇ ਬਾਰੇ ਗੱਲ ਕਰਨ ਦੀ ਆਉਂਦੀ ਆ ਉਹ ਸਵਾਰਥ ਤੁਸੀਂ ਇਸ ਪਾਰਟੀ ਨੂੰ ਮਾੜਾ ਕਹਿ ਦਿੰਨੇ ਆ ਜਦੋਂ ਤੁਸੀਂ ਬੁੱਗੇ ਦੇ ਕੇ ਆਉਂਨੇ ਆ ਜਦੋਂ ਤੁਸੀਂ ਫੁੱਲ ਦੇ ਕੇ ਆਉਂਨੇ ਆ ਉਹ ਸਟੈਂਡ ਤੇ ਤੁਸੀਂ ਕਿਉਂ ਨਹੀਂ ਬੋਲਦੇ ਉਹ ਸਾਰੇ ਦੇ ਸਰ ਤੁਸੀਂ ਕੋਈ ਨਿੰਦਨ ਸੁਣਾਉਣ ਵਾਲੇ ਨਹੀਂ ਦੇਸ਼ ਦੇ ਲੋਕੋ ਤੁਹਾਡੇ ਆਹ ਦੇਸ਼ ਦੇ ਵਿੱਚ ਛੋਟੇ-ਛੋਟੇ ਬੱਚੇ ਮੰਗਦੇ ਫਿਰਦੇ ਆ ਕਿ ਅੱਲਾ ਦੇ ਨਾਂ ਤੇ ਦੇ ਦੇ ਮੈਂ ਮੰਗਣ ਵਾਲਿਆਂ ਨੂੰ ਕਹੂੰਗਾ ਕਿ ਜਿਹੜੇ ਹਲਕੇ ਦਾ ਐਮ.ਐਲ.ਏ ਹੁੰਦਾ ਉਹਦੇ ਨਾਂ ਤੇ ਮੰਗਿਆ ਕਰੋ ਕਿਉਂਕਿ ਤੁਹਾਡੇ ਘਰਾਂ 'ਚ ਗਰੀਬੀ ਸਿੱਟਣਾਰੇ ਰੱਬ ਨਹੀਂ ਗਏ ਇਹ ਰਾਜਨੀਤਿਕ ਪਾਰਟੀਆਂ ਦੇ ਵੱਖੋ ਵੱਖੀ ਐਮਐਲਏ ਹੋਇਆ ਜਦੋਂ ਆ ਅੱਜ ਇਸ ਦੇਸ਼ ਦੇ ਵਿੱਚ ਬਿਨਾ ਇਲਾਜ ਤੋਂ ਲੋਕ ਦੁਨੀਆ ਛੱਡ ਕੇ ਜਾ ਰਹੇ ਆ ਉਸ ਟਾਈਮ ਤੇ ਤਾਂ ਕੇਜਰੀਵਾਲ ਨੇ ਅਸਤੀਫਾ ਨਹੀਂ ਦਿੱਤਾ ਪੰਜਾਬ ਚ ਭਗਵੰਤ ਮਾਨ ਦਾ ਅਸਤੀਫਾ ਵੀ ਦਿਵਾ ਕਿ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਬਹੁਤ ਸਾਰੀਆਂ ਮੌਤਾਂ ਆਈਆਂ ਹੋਈਆਂ ਕਿ ਨਹੀਂ ਹੋਈਆਂ ਬਹੁਤ ਜ਼ਿਆਦੇ ਮੌਤਾਂ ਹੋਈਆਂ ਪਿੰਡ ਚ ਕਿੰਨੀਆਂ ਆਈਆਂ ਬਹੁਤ ਮਾਵਾਂ ਰੋਈ ਜਾਂਦੀਆਂ ਹੈਗੀਆਂ ਬੜੀਆਂ ਦੱਸੋ ਕਿ ਭਗਵਾਨ ਤਮਨ ਦਾ ਅਸਤੀਫਾ ਕਿੱਦੇ ਦਿਵਾਉਣਾ ਐਵੇਂ ਮੈਂ ਅਸਤੀਫਾ ਦੇ ਦੂੰਗਾ ਮੈਂ ਅਸਤੀਫਾ ਦੇ ਦੂੰਗਾ ਕਿਹੜੇ ਅਸਤੀਫੇ ਦੇਣ ਦੀ ਗੱਲ ਕਰਦਾ ਕਦੇ ਰਾਜੇ ਰਾਜਪਾਗ ਛੱਡ ਕੇ ਗਏ ਆ ਲੈ ਦੇਸ਼ ਦੇ ਲੋਕੋ ਮੈਂ ਮੂੰਹ ਤੋਂ ਦੀ ਹੱਥ ਫੇਰਦਾ ਜੇ ਕੇਸਰੀ ਵਾਲ ਅਸਤੀਫਾ ਦੇ ਦੇ ਤੇ ਮੈਂ ਬੈਠਾ ਇਹ ਨੋ ਟੰਕੀਆਂ ਜੀਆਂ ਕਰਦਾ ਜਾਂ ਤਾਂ ਇਹਨੂੰ ਕਹੋ ਕਿ ਐਮਐਲ ਹੁਣ ਕੋਈ ਮੁੱਖ ਮੰਤਰੀ ਆਪਦੀ ਪਾਰਟੀ ਦਾ ਨਾ ਬਣਾਈ ਕਿ ਮੈਂ ਤੂੰ ਅਸਤੀਫਾ ਦੇ ਦੂੰਗਾ ਐਸੇ ਕਰ ਦੂੰਗਾ ਵੈਸੇ ਕਰ ਦੂੰਗਾ ਕਪਿਲ ਸ਼ਰਮਾ ਦੇ ਛੋਹ ਦੇ ਵਿੱਚ ਜਾ ਕੇ ਐਕਟਿੰਗਾਂ ਕਰ ਜਿਹੜੀਆਂ ਕਰਨੀਆਂ ਤੁਸੀਂ ਸਾਰੇ ਦੇ ਸਾਰੇ ਕੇਸਰੀ ਵਾਲ ਐਕਟਰ ਹੋਇਆ ਮੈਨੂੰ ਅੱਜ ਇੱਕੋ ਗਾਣਾ ਯਾਦ ਆਉਂਦਾ ਆ ਆਖੇ ਮੈਂ ਨਹੀਂ ਵਾ ਮੇਰਾ ਮੁਰਸ਼ਿਦ ਹੀ ਉੱਚਾ ਤੇ ਇਹਨਾਂ ਤੇ ਗੱਲ ਪਤਾ ਕਿਵੇਂ ਬੰਦੀ ਆ ਮੈਂ ਐਕਟਰ ਮੇਰਾ ਪਾਪਾ ਐਕਟਰ ਹੁਣ ਸੁਣੀ ਚੱਲੋ ਗੱਲ ਕਿ ਇੱਕ ਜਿਹੜਾ ਹੁਣੇ ਗੱਲ ਸੁਣਾ ਰਿਹਾ ਪਿੰਡ ਦਾ ਵਰਕਰ ਕੋਈ ਆਮ ਆਦਮੀ ਪਾਰਟੀ ਦਾ ਮੈਂ ਐਕਟਰ ਮੇਰਾ ਡੈਡੀ ਐਕਟਰ ਮੇਰਾ ਦਾਦਾ ਵੀ ਐਕਟਰ ਹੀ ਹੋਏ ਜਿਵੇਂ ਮੈਂ ਤੁਸੀਂ ਪੰਜਾਬ ਦਾ ਮੋਢੀ ਲਾ ਲਓ ਸਭ ਤੋਂ ਵੱਡਾ ਨਾਨਾ ਮੇਰਾ ਐਕਟਰ ਜਿਹਨੇ ਮੇਰੀ ਮਾਂ ਦਾ ਪੱਲਾ ਮੇਰੇ ਪਿਓ ਦੇ ਹੱਥ ਫੜਾਇਆ ਈ ਓਏ ਉਹ ਕਹਿੰਦਾ ਅੱਗੋਂ ਕਹਿੰਦਾ ਫਿਰ ਐਕਟਰਾਂ ਦਾ ਐਕਟਰ ਜਣੇ ਕਿ ਮੈਂ ਕਹਿੰਦਾ ਮੈਂ ਐਕਟਰ ਮੈਨੂੰ ਸੁਣਨ ਵਾਲੇ ਵੀ ਐਕਟਰ ਕੰਮ ਤੈ ਹੋਇਆ ਪਿਆ ਜਿਹੜੇ ਸਾਹਮਣੇ ਬੈਠੇ ਆ ਉਹ ਕਰੀ ਜਾਂਦੇ ਆ ਨਹੀਂ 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 ਉਹ ਗੱਲ ਸੁਣੋ ਅੰਗਰੇਜ਼ਾਂ ਨੇ ਬਹੁਤ ਸਾਰੇ ਜ਼ੁਲਮ ਢਾਏ ਸੀ ਸਾਡੇ ਤੇ ਅੰਗਰੇਜ਼ਾਂ ਨੇ ਜੋ ਜ਼ੁਲਮ ਢਾ ਸਕੇ ਸਾਡੇ ਤੇ ਢਾਏ ਤੁਹਾਨੂੰ ਕੁਝ ਬਹੁਤਾ ਦੱਸਣ ਦੀ ਲੋੜ ਨਹੀਂ ਕਿਉਂਕਿ ਤੁਸੀਂ ਸ਼ਹੀਦਾਂ ਦਾ ਨਾਮ ਲੈ ਕੇ ਪਾਰਟੀ ਨੂੰ ਅੱਗੇ ਲੈ ਕੇ ਆਏ ਆ ਜਿਸ ਦਿਨ ਅੰਗਰੇਜ਼ਾਂ ਦਾ ਤਿਆਚਾਰ ਖਤਮ ਹੋਇਆ ਉਸ ਤੋਂ ਬਾਅਦ ਦੇਸ਼ ਦੇ ਲੋਕਾਂ ਦਾ ਤਿਆਚਾਰ ਦੇਸ਼ ਦੇ ਲੋਕਾਂ ਤੇ ਸ਼ੁਰੂ ਹੋ ਗਿਆ ਤੇ ਜਿਹੜਾ ਵੀ ਰਾਜਾ ਕੁਰਸੀ ਮੱਲ ਕੇ ਬੈਠਾ ਰਿਹਾ ਉਸ ਰਾਜੇ ਨੇ ਕਦੇ ਲੋਕਾਂ ਪਿੱਛੇ ਕੁਰਸੀ ਨਹੀਂ ਛੱਡੀ ਜੇਕਰ ਤੁਸੀਂ ਕੁਰਸੀਆਂ ਛੱਡਣ ਵਾਲੇ ਹੁੰਦੇ ਨਾ ਤੇ ਤੁਸੀਂ ਨੁਹਾਰ ਬਦਲ ਦਿੰਦੇ ਬਿਜ਼ਨਸਮੈਨਾਂ ਦੀ ਤੁਹਾਡੇ ਨਾਲ ਯਾਰੀ ਨਹੀਂ ਹੋਣੀ ਸੀ ਆ ਵੱਡੀਆਂ-ਵੱਡੀਆਂ ਕੰਪਨੀਆਂ ਦੀ ਤੁਹਾਡੇ ਨਾਲ ਯਾਰੀ ਨਹੀਂ ਹੋਣੀ ਸੀ ਵੱਡੇ ਦੇਸ਼ ਸੰਭਾਲੂ ਆਏ ਇਹ ਐਵੇਂ ਲੋਕਾਂ ਕੋਲ ਐਕਟਿੰਗ ਨਾ ਕਰਿਆ ਕਰੋ ਮੈਂ ਅੱਜ ਵੀ ਕਹਿਣਾ ਮੈਂ ਕੱਲ ਵੀ ਕਹਿਣਾ ਆ ਚਿੱਟੀ ਐਕਟਿਵਾ ਵਰਗੀ ਤੁਹਾਡੀ ਸਰਕਾਰ ਜਿਸ ਦਿਨੇ ਦੀ ਬੈਂਟਰੀ ਖਤਮ ਹੋ ਗਈ ਇਹਦੇ ਚ ਬੈਂਟਰੀ ਪੈ ਜੂਗੀ ਪਰ ਜਿਸ ਦਿਨ ਤੁਹਾਡੀ ਸਰਕਾਰ ਖਤਮ ਹੋ ਗਈ ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਜਿਹੜੇ ਤੁਹਾਡੇ ਨਾਲ ਵਰਕਰ ਵੀ ਤੁਰੇ ਫਿਰਦੇ ਆ ਇਹਨਾਂ ਦੀ ਵੋਟ ਵੀ ਕੋਈ ਇਹ ਆਪ ਦੀ ਹੋਰ ਕਿਤੇ ਨਾ ਭੁਗਤਨ ਤਾਂ ਤੁਸੀਂ ਕਹਿ ਦੋ ਜੇ ਵਿਸ਼ਵ ਦੀ ਫਾਈਲ ਕਹੀਂ ਫਿਰਦਾ ਸੀ ਦੇਸ਼ ਦੇ ਲੋਕੋ ਤੁਹਾਡੇ ਘਰ ਉੱਜੜ ਰਹੇ ਆ ਨਸ਼ੇ ਨਾਲ ਉੱਜੜ ਰਹੇ ਆ ਤੁਹਾਡੇ ਜਿਹੜੇ ਘਰ ਆ ਉਹ ਬੇਰੋਜ਼ਗਾਰੀ ਦੇ ਨਾਲ ਉੱਜੜ ਰਹੇ ਆ ਤੁਹਾਡੀਆਂ ਮਾਵਾਂ ਨੇ ਤੁਹਾਡੇ ਪਿਓ ਦੇ ਘਰੇ ਗਰੀਬੀ ਵੇਖੀ ਤੁਹਾਡੇ ਪਿਓ ਦੇ ਘਰੇ ਗਰੀਬੀ ਵੇਖੀ ਅੱਜ ਤੂੰ ਉੱਚਾ ਲਮਾ ਨੌਜਵਾਨ ਹੋ ਗਿਆ ਤੇ ਅੱਜ ਤੇਰੇ ਘਰੇ ਵੀ ਗਰੀਬੀ ਵੇਖੀ ਜਾਂਦੀ ਆ ਆ ਸਾਡੇ ਦੇਸ਼ ਦਾ ਕੁਝ ਬਦਲਿਆ ਹੋਰ ਕੁਝ ਨਹੀਂ ਬਦਲਿਆ ਕਿ ਜਿਨ੍ਹਾਂ ਨੇ ਦੁੱਖ ਝਾਏ ਉਹਨਾਂ ਨੂੰ ਪੁੱਛੋ ਤੁਹਾਡੇ ਪਿਓ ਨੇ ਪਿਓ ਦੇ ਤੁਹਾਡੇ ਦਾਦੇ ਦੇ ਘਰੇ ਗਰੀਬੀ ਵੇਖੀ ਜਦੋਂ ਆਪ ਉਹ ਜਵਾਨੀ 'ਚ ਹੋਇਆ ਤੇ ਤੁਹਾਡੇ ਦਾਦੇ ਨੇ ਤੇ ਤੁਹਾਡੇ ਪਿਓ ਨੇ ਗਰੀਬੀ ਇਕੱਠੇ ਨੇ ਵੇਖੀ ਤੇ ਜਦੋਂ ਤੁਸੀਂ ਵੱਡੇ ਹੋ ਗਏ ਆ ਤੇਰਾ ਦਾਦਾ ਤੇਰਾ ਪਿਓ ਕਿ ਤੂੰ ਤੁਹਾਡੀ ਮਾਂ ਤੁਹਾਡਾ ਸਾਰਾ ਪਰਿਵਾਰ ਅੱਜ ਗਰੀਬੀ ਵੇਖ ਰਿਹਾ ਇਹਦਾ ਕਾਰਨ ਆ ਸਰਕਾਰ ਬਿਜ਼ਨਸਮੈਨਾਂ ਤਾਂ ਦੀ ਤਾਂ ਹੋ ਰਹੇ ਆ ਉਹਨਾਂ ਵਾਸਤੇ ਕਾਨੂੰਨ ਚੰਗੇ ਆ ਜਾਂਦੇ ਆ ਲੋਕਾਂ ਦੀ ਇੱਥੇ ਕਿਸੇ ਨੂੰ ਕੋਈ ਪਰਵਾਹ ਨਹੀਂ ਤੇ ਇਹ ਚਿੱਟੀ ਐਕਟਿਵਾਲੇ ਸਿਰਫ ਡਰਾਮੇਬਾਜ਼ ਆ ਤੁਹਾਨੂੰ ਰੋਜ਼ਗਾਰ ਦੀ ਲੋੜ ਆ ਤੁਹਾਨੂੰ ਸਿਹਤ ਸਿੱਖਿਆ ਚਾਹੀਦੀ ਆ ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਹੈ ਨਹੀਂ ਹਸਪੀਟਲਾਂ ਚ ਡਾਕਟਰ ਹੈ ਨਹੀਂ ਸਕੂਲਾਂ ਚ ਟੀਚਰ ਹੈ ਨਹੀਂ ਤੇ ਰੋਜ਼ਗਾਰ ਤੁਹਾਡੇ ਘਰੇ ਕਿੰਨਾ ਕਾ ਤੁਹਾਨੂੰ ਪਤਾ ਹੀ ਆ ਜਿੰਨਾਂ ਕ ਜਿੰਨੇ ਕ ਅ fırsਰਾਂ ਦੀ ਸਰਕਾਰ ਨੂੰ ਲੋੜ ਆ ਉਹਨੇ ਕ fırsਰਾਂ ਉਹਨਾਂ ਕੋਲ ਹੈਗੇ ਆ ਇਹ ਯਾਦ ਰੱਖੋ ਜਦੋਂ ਉਹਨਾਂ ਨੂੰ ਅ fırsਰਾਂ ਦੀ ਲੋੜ ਪੈਂਦੀ ਆ ਉਦੋਂ ਤੁਹਾਨੂੰ ਰੱਖਦੇ ਆ ਨਹੀਂ ਉਹ ਜਿੱਥੋਂ ਉਹ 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 ਤੁਹਾਨੂੰ ਕੋਈ ਜ਼ਰੂਰੀ ਨਹੀਂ ਸਮਝਦੇ ਤੁਸੀਂ ਉਹ ਪੁਤਲੇ ਆ ਜਿੰਨਾ ਵਿੱਚ ਸਾਢੇ 4 ਸਾਲਾਂ ਬਾਅਦ ਜਾਨ ਆਉਂਦੀ ਮੰਨਦੇ ਗੱਲ ਸਾਢੇ 4 ਸਾਲਾਂ ਬਾਅਦ ਯਾਦ ਕਰਦੇ ਆ ਜਦੋਂ ਸਾਢੇ 4 ਸਾਲ ਬੀਤ ਗਏ ਪੰਜਵਾਂ ਸਾਲ ਆ ਗਿਆ ਵੋਟਾਂ ਵਾਸਤੇ ਵੋਟ ਲੈਣ ਤੋਂ ਬਾਅਦ ਫਿਰ ਤੁਸੀਂ ਪੁਤਲੇ ਦੇ ਪੁਤਲੇ ਕਹਿਣ ਤੋਂ ਬਾਅਦ ਮੁਰਦੇ ਵੀ ਕਹਿ ਸਕਦੇ ਹੋ ਭੁੱਲਦੇ ਆ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਗਵਾਨ ਤਮਨ ਤੂੰ ਵੀ ਦੇ ਦੇ ਅਸਤੀਫਾ ਡਰਾਮੇ ਬਾਜ਼ੀਆ ਨਾ ਕਰੋ ਲੋਕਾਂ ਨਾਲ ਅਸਤੀਫਾ ਦੇਵਾ ਅਸਤੀਫਾ ਦੇਵਾ ਆਖੇ ਮੈਂ ਸ਼ਰਮਾਂ ਦੀ ਅੰਦਰ ਵਰੀ ਤੇ ਨਟਕਾ ਆ ਕੇ ਮੈਥੋਂ ਡਰੀ ਲੋਕ ਤਾਂ ਤੁਹਾਨੂੰ ਉਂਝ ਨਹੀਂ ਉਹ ਕਹਿੰਦੇ ਚਲੋ ਇਹਨਾਂ ਦੀਆਂ ਗੱਲਾਂ ਦਾ ਜਵਾਬ ਕੀ ਦੇਣਾ ਵੀ ਇਹ ਹੈਗੇ ਸ਼ੋਸ਼ੇ ਬਾਜ਼ ਆ ਤੇ ਤੁਸੀਂ ਆਪਦੇ ਆਪ ਨੂੰ ਬਹੁਤ ਤਗੜੇ ਐਕਟਰ ਨਾ ਸਮਝੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ